ਕਿ ਜਿਹੜਾ ਫਾਲ ਹੈ, ਗਿਰਾਵਟ ਹੈ ਸਿੱਖੀ 'ਚ, ਇਹ ਕਿਉਂ ਆ? ਇਹਦਾ ਕੀ ਕਾਰਨ ਹੈ? ਇਹਦਾ ਕੀ ਪਿਛੋਕੜ ਹੈ? ਮਾਫ ਕਰਨਾ, ਅਸੀਂ ਹਲੇ ਤੱਕ ਕੋਈ ਫਿਲਾਸਫਰ ਪੈਦਾ ਨਹੀਂ ਕੀਤੇ। ਕੋਈ ਇਸ ਕਿਸਮ ਦੇ ਥਿੰਕਰਸ, ਇਸ ਕਿਸਮ ਦੇ ਫਿਲਾਸਫਰਸ ਸਾਡੀ ਕੌਮ 'ਚ ਅੱਜ ਤੱਕ ਕੋਈ ਹੋਏ ਨਹੀਂ। ਮਾੜੇ ਮੋਟੇ ਹੋਏ ਆ, ਟੱਚ ਐਂਡ ਗੋ। ਵੈਸਟ ਦੇ ਵਿੱਚ ਜਿਹੜੀ ਪ੍ਰੋਗਰੈਸ ਹੋਈ ਆ ਦੁਨੀਆ ਦੇ ਵਿੱਚ, ਉਹਨਾਂ ਨੇ ਬਹੁਤ ਬੜੇ ਬੜੇ ਥਿੰਕਰ, ਬੜੇ ਬੜੇ ਫਿਲਾਸਫਰਸ ਪੈਦਾ ਕੀਤੇ ਆ। ਮੈਂ ਇੱਥੇ ਇੱਕ ਗੱਲ ਕਹਿਣ ਲੱਗਿਆ ਕਿ ਸਿੱਖਾਂ ਦੀ ਇੱਕ ਆਦਤ ਹੈ ਕਿ ਉਹ ਇੱਕ ਮੋਨੂਮੈਂਟ ਬਣਾ ਲੈਂਦੇ ਆ ਔਰ ਉਹ ਮੋਨੂਮੈਂਟ ਦੇ ਉੱਤੇ ਕੋਈ ਕਿੰਤੂ ਪਰੰਤੂ ਕਿਸੇ ਨੂੰ ਕਰਨ ਹੀ ਨਹੀਂ ਦਿੰਦੇ। ਮੈਂ ਇੱਕ ਗੱਲ ਕਹਿਣ ਲੱਗਿਆ ਜਿਹੜੇ ਮੇਰੇ ਮਨ ਤੇ ਬਹੁਤ ਵੇ ਕਰਦੀ ਹੈ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਪਰਿਭਾਸ਼ਾ ਉਸ ਨੂੰ ਸਮਝੇ ਹੀ ਨਹੀਂ। ਕਿ ਮੈਂ ਨਹੀਂ ਚਾਹੁੰਦਾ ਵੀ ਉਹਦਾ ਸਾਰਾ ਕੰਟੈਂਟ ਅਸੀਂ ਅੰਡਰਸਟੈਂਡ ਕਰੀਏ, ਅਸੀਂ ਉਸ ਨੂੰ ਬਹੁਤ ਥੋਰਲੀ ਐਗਜ਼ਾਮਿਨ ਕਰੀਏ। ਇੰਨੀ ਕਿਸੇ ਕੋਲ ਫੈਸਿਲਿਟੀ ਨਹੀਂ ਹੁੰਦੀ, ਸਹੂਲਤਾਂ ਨਹੀਂ ਹੁੰਦਾ, ਟਾਈਮ ਨਹੀਂ ਹੁੰਦਾ। ਪਰ ਗੁਰੂ ਗ੍ਰੰਥ ਸਾਹਿਬ ਕੀ ਚੀਜ਼ ਹੈ? ਭਾਈ ਕਾਨ੍ਹ ਸਿੰਘ ਨੂੰ ਅਸੀਂ ਅੱਜ ਦਾ ਸਭ ਤੋਂ ਬੜਾ ਸਿੱਖਾਂ ਦਾ ਵਿਦਵਾਨ ਸਮਝਦੇ। ਫਿਰ ਭਾਈ ਵੀਰ ਸਿੰਘ ਆ ਜਾਂਦੇ। ਬਹੁਤ ਵੱਡੀ ਗਲਤੀ ਹੋਈ ਭਾਈ ਵੀਰ ਭਾਈ ਕਾਨ੍ਹ ਸਿੰਘ ਜੀ ਤੋਂ। Greatest blunder he committed in understanding ਕਿ ਗੁਰੂ ਗ੍ਰੰਥ ਸਾਹਿਬ ਦੀ ਕੀ ਪੋਜੀਸ਼ਨ ਤੇ ਕੀ ਸਟੇਟਸ ਹੈ। ਕਿਵੇਂ? ਬਹੁਤ ਤੁਹਾਨੂੰ ਸ਼ੌਕ ਲੱਗੇਗਾ ਜਦੋਂ ਮੈਂ ਗੱਲ ਕਹਿ ਰਿਹਾ, ਤਕਲੀਫ ਵੀ ਤੁਹਾਨੂੰ ਹੋਏਗੀ, ਕਿਉਂਕਿ ਉਹਨਾਂ ਦਾ ਸਥਾਨ ਸਿੱਖੀ 'ਚ ਬਹੁਤ ਵੱਡਾ। ਮੈਂ ਇਹ ਨਹੀਂ ਕਹਿ ਰਿਹਾ ਕਿ ਉਹਨਾਂ ਨੇ ਕੋਈ ਇੰਟੈਂਸ਼ਨਲੀ ਇਸ ਕਿਸਮ ਦੀ ਗੱਲ ਕੀਤੀ ਹੈ, ਪਰ ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਸੀ। ਕਿਸ ਤਰ੍ਹਾਂ ਹੋਇਆ? ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਟਰਾਂਸਲੇਸ਼ਨ ਮਕੌਲਿਫ ਨੂੰ ਅਸਾਈਨ ਕਰ ਦਿੱਤਾ। ਉਹਦੀ ਮੈਂ ਡਿਟੇਲ 'ਚ ਨਹੀਂ ਜਾਂਦਾ। ਜਦੋਂ ਉਸ ਆਦਮੀ ਨੇ ਟਰਾਂਸਲੇਸ਼ਨ ਕੀਤਾ, ਕਿਉਂਕਿ ਮੈਕੌਲਿਫ ਦੀ ਜਿਹੜੀ ਗਰੂਮਿੰਗ ਸੀ ਉਹ ਕ੍ਰਿਸਚੀਅਨਿਟੀ 'ਚ ਹੋਈ ਸੀ। Basically, fundamentally he was a Christian. ਬਹੁਤ ਸਿੱਖਾਂ ਨੇ ਉਹਨੂੰ ਅਪਲੌਡ ਕੀਤਾ, ਬਹੁਤ ਕਿਹਾ ਵੀ ਬਹੁਤ ਵੱਡੀ ਮੋਨੂਮੈਂਟਲ ਕੰਟਰੀਬਿਊਸ਼ਨ ਹੈ, ਪਰ ਇੱਕ ਬਹੁਤ ਵੱਡਾ ਬਲੰਡਰ ਕਰ ਦਿੱਤਾ, ਬਹੁਤ ਵੱਡਾ ਗੁਨਾਹ ਕਰ ਦਿੱਤਾ ਔਰ ਉਹ ਕਬੂਲ ਕਰ ਲਿਆ ਭਾਈ ਕਾਨ੍ਹ ਸਿੰਘ ਨੇ ਕਿ ਸਿੱਖ ਸਕ੍ਰਿਪਚਰ ਹੈ। ਸਿੱਖ ਜਿਹੜਾ ਗੁਰੂ ਗ੍ਰੰਥ ਸਾਹਿਬ ਹੈ, ਮਾਫ ਕਰਨਾ, ਸਕ੍ਰਿਪਚਰ ਨਹੀਂ ਹੈ। ਸਕ੍ਰਿਪਚਰ ਕਿਉਂ ਨਹੀਂ ਹੈ? ਤੁਹਾਨੂੰ ਸ਼ੌਕ ਲੱਗੇਗਾ ਜੋ ਮੈਂ ਗੱਲ ਕਰ ਰਿਹਾ, ਇਹਨੂੰ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਮੈਂ ਕਿਤਾਬ ਪੜ੍ਹੀ ਨਹੀਂ, ਮੈਂ ਤਾਂ ਕਿਤਾਬ ਦੇਖੀ ਵੀ ਨਹੀਂ, ਇਸ ਕਰਕੇ ਕਿਤਾਬ ਤੇ ਨਹੀਂ ਮੈਂ ਬੋਲਿਆ, ਮੈਂ ਇੱਕ ਫੰਡਾਮੈਂਟਲ ਗੱਲ ਕਰ ਰਿਹਾ।
ਜਿਹੜੀ ਸਕ੍ਰਿਪਚਰ ਹੈ ਦੁਨੀਆ ਦੇ ਵਿੱਚ, ਸਾਰੀਆਂ ਸਕ੍ਰਿਪਚਰਸ ਸਿਵਾਏ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ, ਉਹ ਪ੍ਰੋਫਿਟ ਦੇ ਅਧੀਨ ਆ, ਸਬਆਰਡੀਨੇਟ ਟੂ the ਪ੍ਰੋਫਿਟ। ਚਾਹੇ ਇਸਲਾਮ ਦੀ ਆ, ਚਾਹੇ ਹਿੰਦੂਆਂ ਦੀ ਆ, ਚਾਹੇ ਜਿਊਜ਼ ਦੀ ਆ, ਚਾਹੇ ਕਿਸੇ ਬੁੱਧੀਆਂ ਦੀ ਆ, ਯਾਨੀ ਕਿਸੇ ਵੀ ਦੁਨੀਆ ਦੇ ਧਰਮ ਦੇ ਵਿੱਚ they are subordinate to the Prophet. Here Shri Guru Granth Sahib is not subordinate to the Prophet, it is superior to the Prophet. ਕਿਵੇਂ? ਗੁਰੂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਪ ਅੰਕਿਤ ਕੀਤਾ। ਕੀ ਕਿਹਾ? ਪੋਥੀ ਪਰਮੇਸ਼ਰ ਕਾ ਥਾਨ। ਪੋਥੀ ਜਦੋਂ ਕੰਪਾਈਲ ਕਰਕੇ ਲੈ ਕੇ ਆਏ ਪੰਜਵੇਂ ਪਾਤਸ਼ਾਹ, ਤਾਂ ਉਸ ਤੋਂ ਪਹਿਲਾਂ ਪੰਜਵੇਂ ਪਾਤਸ਼ਾਹ ਜ਼ਮੀਨ ਦੇ ਉੱਤੇ, ਮੰਜੀ ਦੇ ਉੱਤੇ ਬਿਰਾਜਮਾਨ ਹੋ ਕੇ ਸੁਸ਼ੋਭਿਤ ਹੋਇਆ ਕਰਦੇ ਸੀ ਸਿੱਖਾਂ ਨੂੰ, ਜਿਹੜੇ ਫਰਸ਼ ਤੇ ਬੈਠਦੇ ਹੁੰਦੇ ਸੀ। ਪਹਿਲੀ ਵੇਰ ਦੁਨੀਆ ਦੇ ਸਪਿਰਚੁਅਲ ਇਤਿਹਾਸ ਦੇ ਵਿੱਚ ਇੱਕ ਇਵੈਂਟ ਹੋ ਰਹੀ ਹੈ ਜਿਹਨੂੰ ਗੁਰੂ ਨੋਟ ਕਰ ਰਿਹਾ, ਗੁਰੂ ਕੌਨਸ਼ੀਅਸ ਆ, ਪਰ ਅਨਫੋਰਚੂਨੇਟਲੀ ਜਿਹੜੀ ਦੁਨੀਆ ਉਸ ਨੂੰ ਰੀਅਲਾਈਜ਼ ਨਹੀਂ ਕਰ ਰਹੀ। ਉਹ ਕੀ ਹੋ ਰਿਹਾ ਕਿ ਪੋਥੀ ਲਿਆ ਕੇ ਮੰਜੀ ਤੇ ਬਿਰਾਜਮਾਨ ਕਰ ਦਿੱਤੀ ਤੇ ਗੁਰੂ ਮਹਾਰਾਜ ਪੰਜਵੇਂ ਪਾਤਸ਼ਾਹ ਫਰਸ਼ ਦੇ ਉੱਤੇ ਬੈਠ ਗਏ ਔਰ ਪੋਥੀ ਦੇ ਵਿੱਚ ਲਿਖ ਦਿੱਤਾ, ਪੋਥੀ ਪਰਮੇਸ਼ਰ ਕਾ ਥਾਨ। ਤੋ ਜਦੋਂ ਪੋਥੀ ਪਰਮੇਸ਼ਰ ਦਾ ਥਾਨ ਹੋ ਗਈ, ਇਮੀਡੀਏਟਲੀ ਕਨਫਲਿਕਟ ਸ਼ੁਰੂ ਹੋ ਗਿਆ ਵਿਦ ਇਸਲਾਮ, ਕਿਉਂਕਿ ਪ੍ਰੋਫਿਟ ਮੁਹੰਮਦ ਸਾਹਿਬ ਨੇ ਇਹ ਗੱਲ ਕਹੀ ਆ ਖੁੱਲ੍ਹ ਕੇ, ਓਪਨਲੀ, ਕਿ ਮੇਰੇ ਤੋਂ ਬਾਅਦ ਕੋਈ ਬੰਦਾ ਪ੍ਰੋਫਿਟ ਨਹੀਂ ਹੋਏਗਾ। I am the last prophet on this globe. ਇਹ ਕਲੈਸ਼ ਹੈ, ਇਹ ਕਨਫਲਿਕਟ ਹੈ। ਤੋ ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਐਸੀ ਜਗ੍ਹਾ ਤੇ ਫਿਕਸ ਕਰ ਦਿੱਤਾ ਜਿਹੜਾ ਉਸ ਦਾ ਸਥਾਨ ਨਹੀਂ ਸੀ, ਔਰ ਉਸ ਦੇ ਵਿੱਚ ਸਭ ਤੋਂ ਵੱਡੀ ਬਲੰਡਰ ਹੋਈ ਭਾਈ ਕਾਨ੍ਹ ਸਿੰਘ ਤੋਂ, ਕਿ ਜਿਨ੍ਹਾਂ ਨੇ ਉਸ ਨੂੰ ਇਹ ਸਕ੍ਰਿਪਚਰ ਕਹਿ ਦਿੱਤਾ। ਇਹ ਸਕ੍ਰਿਪਚਰ ਨਹੀਂ ਹੈ, ਇਹ ਜਿਉਂਦਾ ਜਾਗਦਾ ਸਾਖਸ਼ਾਤ ਗੁਰੂ ਆ।